ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਨੌਰੀ ਬਾਰਡਰ ਤੇ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਧਰਨਾ ਲੱਗਿਆ ਪਿਆ, ਜਿਹੜਾ ਕਿ ਪੂਰਾ ਸਾਲ ਹੋਣ ਜਾ ਰਿਹਾ ਹੈਗਾ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਲਗਾਤਾਰ ਧਰਨਾ ਜਾਰੀ ਆ, ਜਿਸ ਦੇ ਤਹਿਤ ਚੱਲਦਿਆਂ ਕੇਂਦਰ ਵੱਲੋਂ ਜਿਹੜੀਆਂ ਮੰਗਾਂ ਨਾ ਮੰਨੀਆਂ ਜਾਣੀਆਂ, ਉਸ ਦੇ ਵਿਰੋਧ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਕਿ ਮਰਨ ਵਰਤ ਰੱਖਿਆ ਗਿਆ ਸੀ, ਜਿਨ੍ਹਾਂ ਨੇ ਕਿ ਤਰਵੰਜਾ ਚੁਰੰਜਾ ਦਿਨਾਂ ਬਾਅਦ ਜਿਹੜਾ ਮਰਨ ਵਰਤ ਤੋੜਿਆ। ਉਹ ਵੀ ਕਿਉਂ ਤੋੜਿਆ ਕਿ ਕੇਂਦਰ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਚੌਦਾਂ ਚੌਦਾਂ ਫਰਵਰੀ ਨੂੰ ਜਿਹੜਾ ਕਿ ਤੁਹਾਡੇ ਨਾਲ ਮੀਟਿੰਗ ਦਾ ਜਿਹੜਾ ਕਿ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ। ਜਦੋਂ ਕਿ ਜਗਜੀਤ ਸਿੰਘ ਡੱਲੇਵਾਲ ਦਾ ਦਿਨੋਂ ਦਿਨ ਜਿਹੜਾ ਭਾਰ ਘਟਦਾ ਗਿਆ, ਡਾਕਟਰਾਂ ਵੱਲੋਂ ਵੀ ਜਿਹੜਾ ਸਮੇਂ ਸਿਰ ਦੱਸਿਆ ਜਾ ਰਿਹਾ ਸੀ, ਤੇ ਉਸ ਦੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਜਿਹੜੀ ਕਿ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਤੇ ਜਿਹੜੀ ਇੱਕ ਪੈਨਲ ਬਣਾਇਆ ਗਿਆ, ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਤੁਹਾਡੀ ਜਿਹੜੀ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਫਿਰ ਡਾਕਟਰਾਂ ਦੀ ਜਿਹੜੀ ਇੱਕ ਟੀਮ ਬਣਾਈ ਗਈ ਤੇ ਜਿਹੜਾ ਸਾਰੀ ਦੇਖ ਰੇਖ ਕਰਕੇ ਜਿਹੜਾ ਪਲ ਪਲ ਦੀ ਖਬਰ ਆ ਜਿਹੜੀ ਸੁਪਰੀਮ ਕੋਰਟ ਤੱਕ ਪਹੁੰਚਾਉਂਦੀ ਰਹੀ ਕਿ ਕੀ ਜਿਹੜੀ ਸਥਿਤੀ ਆ। ਪਰ ਹੁਣ ਦੱਸਿਆ ਜਾ ਰਿਹਾ ਕਿ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਉਹਨਾਂ ਨੂੰ ਜਿਹੜਾ ਡਾਕਟਰਾਂ ਨੇ ਵੀ ਇਹ ਕਹਿ ਦਿੱਤਾ ਕਿ ਉਹਨਾਂ ਦੀ ਜਿਹੜੀ ਹਾਲਤ ਆ ਜਿਹੜੀ ਉਹ ਖਤਰੇ ਵਿੱਚ ਆ। ਤੇ ਹੁਣ ਜਿਹੜੇ ਸੁਪਰੀਮ ਕੋਰਟ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕਿ PGI ਵਿੱਚ ਜਿਹੜਾ ਭਰਤੀ ਕਰਾਇਆ ਜਾਵੇ। ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਕੱਲ ਇੱਕ ਪੈਨਲ ਜਿਹੜਾ ਡਾਕਟਰਾਂ ਦਾ ਉੱਥੇ ਆਉਂਦਾ ਗਾ, ਜੋ ਉੱਥੇ ਕਿਸਾਨਾਂ ਦੇ ਨਾਲ ਤਕਰਾਰਬਾਜ਼ੀ ਹੁੰਦੀ ਆ ਕੁਝ ਗੱਲਾਂ ਨੂੰ ਲੈ ਕੇ, ਤੇ ਉੱਥੇ ਕਿਸਾਨਾਂ ਦਾ ਜਿਹੜਾ ਪੈਨਲ, ਮਾਫ ਕਰਨਾ, ਜਿਹੜਾ ਡਾਕਟਰਾਂ ਦਾ ਪੈਨਲ ਹੁੰਦਾ ਗਾ, ਰਜਿੰਦਰਾ ਹਸਪਤਾਲ ਦੇ ਪਟਿਆਲਾ ਦੇ ਵਿੱਚ ਆਉਂਦੇ ਆ ਤੇ ਉਹ ਜਿਹੜਾ ਉੱਥੋਂ ਛੱਡ ਕੇ ਚਲੇ ਜਾਂਦੇ ਆ ਜਗਜੀਤ ਸਿੰਘ ਡੱਲੇਵਾਲ ਨੂੰ। ਤੇ ਬਾਅਦ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਡਾਕਟਰਾਂ ਦੇ ਕਾਰਨ ਜਿਹੜਾ ਕਿ ਡੱਲੇਵਾਲ ਦੀ ਬਾਂਹ ਦੇ ਵਿੱਚ ਸੋਜ ਕਾਫੀ ਜਿਹੜੀ ਆ ਚੁੱਕੀ ਸੀ। ਤੇ ਉਸ ਤੋਂ ਬਾਅਦ ਕਿਸਾਨ ਯੂਨੀਅਨ ਵੱਲੋਂ ਵੀ ਜਿਹੜਾ ਇੱਕ ਧਰਨਾ ਲਗਾਇਆ ਗਿਆ ਸੀ ਉੱਥੇ ਕਿ ਜਿਹੜਾ ਡਾਕਟਰਾਂ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਆ, ਪਰ ਡਾਕਟਰਾਂ ਨੇ ਦੋਸ਼ ਲਾਇਆ ਕਿ ਸਾਡੇ ਉੱਤੇ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਕਿ ਕੁਝ ਉਹਨਾਂ ਨੇ ਇਲਜ਼ਾਮ ਲਾਏ ਕਿਸਾਨਾਂ ਤੇ ਕਿ ਸਾਡੇ ਨਾਲ ਧੱਕਾ ਕੀਤਾ।
ਤੇ ਪਰ ਹੁਣ ਇਸ ਤੇ ਚੱਲਦਿਆਂ ਹੋਇਆਂਗਾ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ, ਉਹ ਦਿਨੋਂ ਦਿਨ ਆਪਾਂ ਨੂੰ ਪਤਾ ਕਿ ਵਿਗੜਦੀ ਜਾ ਰਹੀ ਆ, ਕਿਉਂਕਿ ਜਦੋਂ ਬੰਦਾ ਭੁੱਖਾ ਹੁੰਦਾ, ਸਰਦੀ ਦਾ ਟਾਈਮ ਆ, ਸੱਤਰ ਬਹੱਤਰ ਸਾਲ ਦੀ ਉਮਰ ਆ, ਤੇ ਉਹਦੇ ਵਿੱਚ ਜਦੋਂ ਅਨੇਕਾਂ ਬਿਮਾਰੀਆਂ ਬੰਦੇ ਨੂੰ ਘੇਰ ਲੈਂਦੀਆਂ ਨੇ। ਇਹਦੇ ਤਹਿਤ ਪਹਿਲਾਂ ਵੀ ਜਿਹੜਾ ਡਾਕਟਰਾਂ ਨੇ ਜਿਹੜੀ ਇੱਕ ਚਿੰਤਾ ਜਤਾਈ ਸੀ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ, ਉਹਨਾਂ ਨੇ ਪੰਜਾਬ ਸਰਕਾਰ ਤੇ ਸੁਪਰੀਮ ਕੋਰਟ ਨੂੰ ਇਹ ਰਿਪੋਰਟ ਦਿੱਤੀ ਸੀ ਕਿ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਆ, ਉਹਨਾਂ ਦੀ ਸਿਹਤ ਜਿਹੜੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਆ, ਉਹਨਾਂ ਨੂੰ ਜਿਹੜੀ ਕਿ ਡਾਕਟਰੀ ਸਹਾਇਤਾ ਦੇਣੀ ਜਿਹੜੀ ਬਹੁਤ ਜ਼ਰੂਰੀ ਆ। ਪਰ ਜਗਜੀਤ ਸਿੰਘ ਡੱਲੇਵਾਲ ਆਪਣੀ ਜਿਹੜੀ ਇੱਕ ਅੜੀ ਤੇ ਰਹੇ ਕਿ ਅਸੀਂ ਮਰਨ ਵਰਤ ਉਦੋਂ ਤੱਕ ਨਹੀਂ ਜਿਹੜਾ ਤੋੜਨਾ ਜਿੰਨਾ ਤੱਕ ਸਰਕਾਰ ਸਾਡੇ ਨਾਲ ਬੈਠ ਕੇ ਗੱਲਬਾਤ ਨਹੀਂ ਕਰਦੀ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਪੂਰੀਆਂ ਨਹੀਂ ਕਰਦੀ, ਚਾਹੇ ਐਮ ਐਸ ਪੀ ਹੋਵੇ, ਚਾਹੇ ਕਿਸਾਨਾਂ ਦੀਆਂ ਹੋਰ ਮੰਗਾਂ ਹੋਣ। ਉਸ ਤੋਂ ਬਾਅਦ ਹੀ ਨਾਲ ਇੱਕ ਸੌ ਗਿਆਰਾਂ ਕਿਸਾਨਾਂ ਨੇ ਹੋਰ ਮਰਨ ਵਰਤ ਰੱਖ ਦਿੱਤਾ ਸੀ ਤੇ ਉਸ ਦਿਨ ਤੋਂ ਜਿਹੜਾ ਕਿ ਉਸ ਤੋਂ ਬਾਅਦ ਹੀ ਜਿਹੜੀ ਇੱਕ ਕਾਲ ਆਉਂਦੀ ਆ ਕਿ ਚਿੱਠੀ ਆਉਂਦੀ ਹੈ ਇੱਕ ਕਿਸਾਨਾਂ ਦੇ ਕੋਲੇ, ਕਿਸਾਨਾਂ ਨੂੰ ਫਿਰ ਜਿਹੜੀ ਕੇਂਦਰ ਸਰਕਾਰ ਆ ਫਿਰ ਚੌਦਾਂ ਫਰਵਰੀ ਦੀ ਜਿਹੜੀ ਡੇਟ ਤੈਅ ਕਰਦੀ ਆ। ਆਪਾਂ ਵੇਖਦੇ ਹਾਂ ਕਿ ਪਿਛਲੇ ਦਿਨੀ ਜਿਹੜੇ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਤੇ ਬਾਕੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਆ ਜਾਂ ਮੈਂਬਰ ਸੀ ਜਾਂ ਜਥੇਬੰਦੀ ਵਿੱਚ ਰਲੇ ਸੀ, ਤੇ ਉਹਨਾਂ ਵੱਲੋਂ ਵੀ ਜਿਹੜਾ ਮਰਨ ਵਰਤ ਖੁਲਵਾਇਆ ਗਿਆ, ਉਹਨਾਂ ਦਾ ਤੁੜਵਾਇਆ ਗਿਆ। ਤੇ ਇਸ ਦੇ ਚੱਲਦਿਆਂ ਹੋਇਆਂ ਇੱਕ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਹੈ ਇਸ ਵੇਲੇ ਬਹੁਤ ਜਿਹੜੀ ਨਾਜ਼ੁਕ ਬਣੀ ਹੋਈ ਆ ਤੇ ਕਹਿੰਦੇ ਬਹੁਤ ਹੀ ਗੰਭੀਰ ਸਥਿਤੀ ਦੇ ਵਿੱਚ ਚੱਲ ਰਹੇ ਨੇ। ਇਸ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਦਾ ਇੱਕ ਵੱਡਾ ਬਿਆਨ ਆਇਆਗਾ। ਉਹਨਾਂ ਨੇ ਪੰਜਾਬ ਸਰਕਾਰ ਨੂੰ ਅਤੇ ਕਿਸਾਨਾਂ ਨੂੰ ਜਿਹੜੀ ਅਪੀਲ ਕੀਤੀ ਆ ਕਿ ਇਸ ਨੂੰ ਜਿਹੜਾ ਡਾਕਟਰੀ ਸਹਾਇਤਾ ਬਹੁਤ ਹੀ ਜ਼ਰੂਰਤ ਆ, ਕਿ ਇਹਨਾਂ ਦੀ ਜਿਹੜੀ ਹਾਲਤ ਆ ਬਹੁਤ ਖਰਾਬ ਹੋ ਚੁੱਕੀ ਆ ਤੇ ਇਹਨਾਂ ਨੂੰ ਜਿਹੜਾ ਕਿ PGI ਚੰਡੀਗੜ੍ਹ ਦੇ ਵਿੱਚ ਜਿਹੜਾ ਤੁਰੰਤ ਜਿਹੜਾ ਸ਼ਿਫਟ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ ਜਾਨ ਨੂੰ ਕੋਈ ਖਤਰਾ ਨਾ ਹੋ ਸਕੇ। ਪਰ ਫਿਲਹਾਲ ਵੇਖਦੇ ਹਾਂ ਕਿ ਹੁਣ ਕੀ ਕਿਸਾਨ ਕੀ ਗੱਲ ਇਹ ਮੰਨਦੇ ਆ ਜਾਂ ਜਗਜੀਤ ਸਿੰਘ ਡੱਲੇਵਾਲ ਕੀ ਇਹ ਗੱਲ ਮੰਨਣ ਨੂੰ ਤਿਆਰ ਨੇ ਜਾਂ ਜਿਹੜੇ ਬਾਕੀ ਕਿਸਾਨ ਨੇ, ਜਥੇਬੰਦੀਆਂ ਦੇ ਆਗੂ ਨੇ, ਕਿਉਂਕਿ ਸਾਰੀ ਜਥੇਬੰਦੀ ਜਦੋਂ ਸਲਾਹ ਮਸ਼ਵਰਾ ਕਰਕੇ ਜਿਹੜਾ ਹੈਗਾ ਇਹ ਆਗੂ ਵੱਲੋਂ ਜਿਹੜੇ ਫਿਰ ਵੱਡੇ ਜਿਹੜੇ ਐਕਸ਼ਨ ਨੇ ਜਾਂ ਆਪਾਂ ਕਹਿ ਲਈਏ ਕਿ ਰਾਏ ਲੈ ਕੇ ਹੀ ਸਾਰਾ ਕੁਝ ਕੀਤਾ ਜਾਂਦਾ ਹੈਗਾ। ਹੁਣ ਸਭ ਤੋਂ ਵੱਡਾ ਸਵਾਲ ਇਹ ਬਣਿਆਗਾ ਕਿ ਜਗਜੀਤ ਸਿੰਘ ਡੱਲੇਵਾਲ, ਰੱਬ ਨਾ ਕਰੇ ਕੋਈ ਐਸੀ ਮਾੜੀ ਘਟਨਾ ਵਾਪਰਦੀ ਆ, ਤਾਂ ਫਿਰ ਜਿਹੜਾ ਕਿ ਕਿਸਾਨਾਂ ਦਾ ਮੋਰਚਾ ਲੱਗਿਆ ਗਾ, ਬੇਸ਼ੱਕ ਤਾਂ ਉੱਥੇ ਸਰਵਣ ਸਿੰਘ ਪੰਧੇਰ ਆ, ਹੋਰ ਵੱਡੇ ਵੱਡੇ ਕਿਸਾਨ ਆਗੂ ਨੇ, ਤਾਂ ਪਰ ਬਾਕੀ ਜਥੇਬੰਦੀਆਂ ਕੀ ਮੂੰਹ ਦਿਖਾਉਣਗੀਆਂ ਕਿ ਉਹਨਾਂ ਜਥੇਬੰਦੀਆਂ ਨੂੰ ਚਾਹੇ ਜਗਜੀਤ ਸਿੰਘ ਡੱਲੇਵਾਲ ਵਰਤ ਖੋਲ੍ਹਦਾ, ਤੋੜਦਾ, ਚਾਹੇ ਰੱਖਦਾ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਆਗੂਆਂ ਦਾ ਘੱਟੋ ਘੱਟ ਮਿਲਣ ਦਾ ਜਗਜੀਤ ਸਿੰਘ ਡੱਲੇਵਾਲ ਨੂੰ। ਪਰ ਇਹੋ ਆਗੂ ਕਹਿ ਰਹੇ ਨੇ, ਰੁਲਦੂ ਮਾਨਸਾ ਹੁਣ ਇਹ ਗੱਲ ਕਹਿ ਰਿਹਾ ਕਿ ਸਾਨੂੰ ਚਿੱਠੀ ਨਹੀਂ ਪਾਈ, ਅਸੀਂ ਤਾਂ ਕਰਕੇ ਨਹੀਂ ਗਏ, ਸਾਨੂੰ ਚਿੱਠੀ ਦੇਣੀ ਸੀ, ਸਾਡੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ, ਆਪਣੇ ਆਪ ਜਿਹੜਾ ਧਰਨਾ ਲਗਾ ਦਿੱਤਾ, ਇਸ ਕਰਕੇ ਕਹਿੰਦਾ ਅਸੀਂ ਜਾਂਦੇ ਨਹੀਂ ਉੱਥੇ। ਤੇ ਦੂਸਰੇ ਪਾਸੇ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਗਾ, ਉਹਨਾਂ ਦਾ ਵੀ ਇਹ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪਤਾ ਗਾ ਕਿ ਇਸ ਮੋਰਚੇ ਦੇ ਵਿੱਚੋਂ ਕੁਛ ਵੀ ਕੱਢਣ ਪਾਉਣ ਨੂੰ ਨਹੀਂ, ਜਾਣੀ ਕਿ ਉਹਨਾਂ ਨੇ ਸਿੱਧਮ ਸਿੱਧਾ ਇੱਕ ਦੋਨਾਂ ਆਗੂਆਂ ਤੇ ਕਿਸਾਨਾਂ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਸੀ ਕਿ ਸਾਥੋਂ ਬਿਨਾਂ ਹੀ ਜਿਹੜਾ ਇਹ ਬਾਜੀ ਜਿੱਤ ਨਹੀਂ ਸਕਦੇ, ਕਿ ਸਾਨੂੰ ਜਿਹੜੇ ਇਹਨਾਂ ਨੇ ਸੱਦਾ ਨਹੀਂ ਦਿੱਤਾ, ਇਹ ਆਪ ਮੁਹਾਰੇ ਜਿਹੜੇ ਚੱਲ ਪਏ। ਪਰ ਇੱਥੇ ਵੱਡਾ ਇੱਕ ਸਵਾਲ ਆ, ਕਿਸਾਨ ਜਥੇਬੰਦੀਆਂ ਦੇ ਬਾਕੀ ਆਗੂ ਵੀ ਇਹ ਵੀਡੀਓ ਸੁਣਨਗੇ, ਉਹਨਾਂ ਤੱਕ ਵੀਡੀਓ ਜਿਹੜੀ ਇਹ ਪੁੱਜਦੀ ਜ਼ਰੂਰ ਕਰ ਦਿਓ ਕਿ ਜਦੋਂ ਤੁਹਾਨੂੰ ਪਤਾ ਗਾ ਕਿਸਾਨਾਂ ਦੀਆਂ ਮੰਗਾਂ ਹੀ ਇੱਕ ਨੇ, ਜਦੋਂ ਜਾਂ ਤਾਂ ਕੋਈ ਵੱਖਰਾ ਮੁਲਕ ਮੰਗਦੇ ਹੋਣ, ਵੱਖਰੀ ਕੋਈ ਚੀਜ਼ ਮੰਗਦੇ ਹੋਣ, ਫਿਰ ਤਾਂ ਤੁਹਾਨੂੰ ਚਿੱਠੀ ਪਾਉਣਾ, ਫਿਰ ਤਾਂ ਤੁਹਾਨੂੰ ਕੁਛ ਕਰਨ। ਪਰ ਜਦੋਂ ਤੁਸੀਂ ਤੁਹਾਡੀ, ਚਲੋ ਆਪਾਂ ਇਹ ਕਹਿੰਦੇ ਹਾਂ ਕਿ ਤੁਹਾਡੇ ਵਿਚਾਰ ਨਾ ਰਲਦੇ ਹੋਣ, ਪਰ ਜਿੱਥੇ ਕਿਸਾਨ ਨੇ, ਜਿੱਥੇ ਮੁੱਦਾ ਕਿਸਾਨਾਂ ਦਾ, ਅੱਧੇ ਕਿਸਾਨ ਉੱਥੇ ਬੈਠੇ ਆ, ਅੱਧੇ ਕਿਸਾਨ ਪੰਜਾਬ ਦੇ ਵਿੱਚ ਬੈਠੇ ਆ, ਅੱਧੇ ਕਿਸਾਨ ਹਰਿਆਣਾ ਦੇ ਵਿੱਚ ਬੈਠੇ ਆ। ਕੀ ਇਹ ਜਿਹੜੀਆਂ ਮੰਗਾਂ ਨੇ, ਕੀ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀਆਂ ਜਾਂ ਸਰਵਣ ਪੰਧੇਰ ਦੀਆਂ ਨੇ ਇਹ ਮੰਗਾਂ? ਜਾਂ ਫਿਰ ਜੇ ਕੱਲ੍ਹ ਨੂੰ ਸਰਕਾਰ ਗੱਲ ਕਰਦੀ ਆ, ਐਮ ਐਸ ਪੀ ਨੂੰ ਲੈ ਕੇ ਗੱਲ ਕਰਦੀ ਆ ਜਾਂ ਹੋਰ ਮੰਗਾਂ ਮੰਨ ਲੈਂਦੀ ਆ, ਤੇ ਫਿਰ ਜਿਹੜੇ ਕ੍ਰੈਡਿਟ ਲੈਣ ਨੂੰ ਫਿਰਦੇ ਸੀ, ਜਾਂ ਆਪਾਂ ਕਹਦੇ ਰੁਲਦੂ ਮਾਨਸਾ ਤੋਂ ਲੈ ਕੇ ਜਿਹੜੇ ਵੱਡੇ ਆਗੂ ਹੋਰ ਨੇ ਵੱਖ-ਵੱਖ ਜਥੇਬੰਦੀਆਂ ਦੇ, ਉਗਰਾਹਾਂ ਜਥੇਬੰਦੀ ਕਿੱਡੀ ਵੱਡੀ ਆ, ਤੇ ਫਿਰ ਉਹਦੇ ਵਿੱਚ ਤਾਂ ਇਹਨਾਂ ਦੀ ਆਪਾਂ ਇਹ ਲੈ ਲਈਏ ਕਿ ਜਮਾਂ ਇੱਕ ਖੇਹ ਹੋ ਜੂਗੀ ਕਿ ਭਾਈ ਜਦੋਂ ਅਸੀਂ ਜਿਹੜਾ ਐਡਾ ਵੱਡਾ ਮੋਰਚਾ ਲਾਇਆ ਸੀ, ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ, ਦੋ ਸਾਲ ਚੱਲੀ ਗਿਆ, ਅਨੇਕਾਂ ਕਿਸਾਨਾਂ ਦੀਆਂ ਉੱਥੇ ਮੌਤਾਂ ਵੀ ਹੋਈਆਂ ਨੇ, ਉਦੋਂ ਜਿਹੜੇ ਤਿੰਨ ਕਲਾ ਕਾਲੇ ਕਾਨੂੰਨ ਸੀ ਉਹ ਤਾਂ ਮੋਦੀ ਨੇ ਦੋ ਸਾਲਾਂ ਬਾਅਦ ਮਸਾਂ ਜਿਹੜਾ ਕਿ ਰੋ ਪਿੱਟ ਕੇ ਆਪਾਂ ਕਹਿ ਲਈਏ ਕਿ ਜਾਂ ਆਪਾਂ ਕਹਿ ਦਈਏ ਕਿ ਸਰਕਾਰ ਝੁੱਕ ਗਈ, ਕਹਿ ਦਈਏ ਕਿ ਉਹਨਾਂ ਨੇ ਜਿਹੜੇ ਵਾਪਸ ਲੈਤੇ ਨੇ। ਪਰ ਹੁਣ ਇਹ ਵੀ ਵੱਡੀ ਖਬਰ ਸਾਹਮਣੇ ਹੈ ਨਿਕਲ ਕੇ ਆ ਰਹੀ ਆ ਕਿ ਕੇਂਦਰ ਸਰਕਾਰ ਮੈਨੂੰ ਨਹੀਂ ਲੱਗਦਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੂਗੀ, ਕਿਉਂਕਿ ਰਵੱਈਆ ਕੇਂਦਰ ਸਰਕਾਰ ਦਾ ਇਹ ਵੀ ਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ ਉਹ ਇਨ ਬਿਨ ਜਿਹੜਾ ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਆ ਜਾਂ ਕਰੂਗੀ ਅਜੇ ਠਹਿਰ ਕੇ, ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਮੀਡੀਆ ਦੀ ਰਿਪੋਰਟਾਂ ਅਨੁਸਾਰ। ਨਾਲ ਹੀ ਉੱਥੇ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਸਬਸਿਡੀਆਂ ਮਿਲਦੀਆਂ ਉਹ ਵੀ ਬੰਦ ਕਰਨ ਜਾ ਰਹੀ ਆ। ਕੀ ਇਹ ਜਿਹੜੀ ਸਰਕਾਰ ਆ ਇਹ ਪੰਜਾਬ ਦੇ ਨਾਲ ਸਰਾਸਰ ਧੱਕਾ ਨਹੀਂ ਕਰ ਰਹੀ? ਕੀ ਪੰਜਾਬ ਦੇ ਲੋਕਾਂ ਦੇ ਜਾਂ ਆਪਾਂ ਕਹਿ ਦਈਏ ਕਿ ਕਿਸਾਨਾਂ ਦੇ ਹੱਕਾਂ ਉੱਤੇ ਇੱਕ ਵੱਡਾ ਡਾਕਾ ਨਹੀਂ ਮਾਰ ਰਹੀ? ਕੀ ਜਿਹੜਾ ਪੰਜਾਬ ਦਾ ਕਿਸਾਨ ਹੀ ਉਹਨਾਂ ਨੂੰ ਕਿਉਂ ਬੁਰਾ ਲੱਗਦਾ ਗਾ ਕਿ ਕਿਸਾਨਾਂ ਨੇ ਇਹੋ ਜਿਹਾ ਮਾੜਾ ਕੀ ਕਰ ਦਿੱਤਾ ਗਾ? ਜਾਂ ਇਹ ਕਹਿ ਲਈਏ ਕਿ ਇਹਨਾਂ ਨੂੰ ਲੱਗਦਾ ਕਿ ਸਾਡਾ ਇਹ ਵਿਰੋਧ ਕਰਦੇ ਨੇ, ਜਾਂ ਸਾਡੇ ਐਮ ਐਲ ਏ ਐਮ ਪੀ ਜਦੋਂ ਵੋਟਾਂ ਵਿੱਚ ਖੜ੍ਹੇ ਹੁੰਦੇ ਨੇ ਉਹਨਾਂ ਨੂੰ ਘੇਰ ਕੇ ਸਵਾਲ ਕਰਦੇ ਨੇ। ਸਵਾਲ ਕਰਨਾ ਹਰ ਇੱਕ ਦਾ ਅਧਿਕਾਰ ਆ, ਘੇਰ ਕੇ ਮੁਜ਼ਾਹਰੇ ਤਾਂ ਕੀਤੇ ਜਾਂਦੇ ਨੇ ਜਦੋਂ ਤੁਸੀਂ ਉਹਨਾਂ ਉੱਤੇ ਡਾਂਗਾ ਵਰਾਉਂਦੇ ਹੋ, ਅੱਥਰੂ ਗੈਸ ਦੇ ਗੋਲੇ ਛੱਡਦੇ ਹੋ, ਰਾਹ ਦੇ ਵਿੱਚ ਕਿੱਲ ਗੱਡ ਲੈਂਦੇ ਹੋ, ਦਿੱਲੀ ਤੁਸੀਂ ਜਾਣ ਨਹੀਂ ਦਿੰਦੇ, ਤੇ ਦਿੱਲੀ ਗਿਆ ਕਿਸਾਨਾਂ ਤੁਸੀਂ ਗੰਦੇ ਪਾਣੀ ਦੇ ਬਸਾੜਾਂ ਕਰਦੇ ਹੋ ਤੇ ਲਾਠੀਆਂ ਦੇ ਨਾਲ ਜਿਹੜਾ ਕਿਸਾਨਾਂ ਦੇ ਹੱਡ ਬਾਂਹ ਤੋੜ ਦਿੰਦੇ ਹੋ, ਤੇ ਜਿਹੜੇ ਕਿੰਨੀਆਂ ਤੁਸੀਂ ਗੋਲੀਆਂ ਮਾਰ ਮਾਰ ਕੇ ਕਿੰਨੇ ਨੌਜਵਾਨ ਸ਼ਹੀਦ ਕਰ ਦਿੱਤੇ, ਤਾਂ ਕਿਸਾਨਾਂ ਨੂੰ ਇੰਨਾ ਅਧਿਕਾਰ ਵੀ ਨਹੀਂ ਤੁਹਾਡੇ ਐਮ ਐਲ ਏ ਜਾਂ ਐਮ ਪੀ ਨੂੰ ਘੇਰ ਕੇ ਜਿਹੜਾ ਸਵਾਲ ਵੀ ਪੁੱਛ ਸਕਣ। ਫਿਰ ਤੁਸੀਂ ਕਹਿੰਦੇ ਕਿ ਸਾਡੇ 'ਤੇ ਹਮਲਾ ਕਰ ਦਿੱਤਾ ਕਿਸਾਨਾਂ ਨੇ। ਕਿੱਥੇ ਹਮਲਾ ਕੀਤਾ ਗਾ? ਇਹ ਜਿਹੜਾ ਮੀਡੀਆ ਦੀ ਰਿਪੋਰਟਾਂ ਹੁੰਦੀਆਂ ਨੇ, ਕਈ ਮੀਡੀਆ ਜਿਹੜਾ ਗਾ ਆਪਾਂ ਕੌਲੀ ਚੱਟ ਮੀਡੀਆ ਕਹਿੰਦੇ ਆ ਜਿਹਨੂੰ, ਉਹ ਰਿਪੋਰਟਾਂ ਵਧਾ ਚੜ੍ਹਾ ਕੇ ਜਿਹੜਾ ਪੇਸ਼ ਕਰਦਾ ਆ ਰਿਹਾ ਗਾ, ਕਿਉਂਕਿ ਜਿਹੜਾ ਭੁਗਤ ਹੀ ਸੈਂਟਰ ਦੇ ਹੱਕ ਦੇ ਵਿੱਚ ਹੈ ਮੀਡੀਆ, ਉਹ ਕਦੋਂ ਪੰਜਾਬ ਨੂੰ, ਉਹ ਤਾਂ ਪੰਜਾਬ ਨੂੰ ਅੱਤਵਾਦੀ, ਉਗਰਵਾਦੀ, ਪਤਾ ਨਹੀਂ ਕੀ ਕੀ ਕੁਝ ਐਲਾਨਦਾ ਗਾ। ਇਸ ਕਰਕੇ ਜਿਹੜਾ ਅੱਜ ਸਭ ਤੋਂ ਵੱਡਾ ਮੁੱਦਾ ਗਾ ਉਹ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ। ਪਰ ਇਹ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਨਾਜ਼ੁਕ ਬਣ ਚੁੱਕੀ ਹੈ। ਇਸ ਕਰਕੇ ਸੁਪਰੀਮ ਕੋਰਟ ਨੇ ਜਿਹੜਾ ਇਹ ਵੱਡਾ ਫੈਸਲਾ ਲਿੱਤਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਪੀਜੀਆਈ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਜਾਵੇ। ਪਰਮਾਤਮਾ ਕਰੇ ਕਿ ਸਭ ਖੁਸ਼ੀ ਵਸਣ ਤੇ ਉਮਰ ਸਭ ਦੀ ਲੰਬੀ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ, ਜਗਜੀਤ ਸਿੰਘ ਡੱਲੇਵਾਲ ਤੰਦਰੁਸਤ ਹੋਣ। ਆਪਾਂ ਤਾਂ ਕਹਿੰਦੇ ਆ ਕਿ ਠੀਕ ਰਹਿਣ ਸਿਹਤਾਂ, ਬਾਕੀ ਜੋ ਪਰਮਾਤਮਾ ਦਾ ਹੁਕਮ ਆ ਉਹਦਾ ਭਾਣਾ ਗਾ, ਜਿੰਨੇ ਉਸਨੇ ਸਵਾਸ ਬਖਸ਼ੇ ਨੇ ਹਰ ਇੱਕ ਨੂੰ ਉਹਨਾਂ ਪੂਰਾ ਕਰਕੇ ਇਸ ਦੁਨੀਆ ਤੋਂ ਹਰ ਇੱਕ ਨੇ ਜਾਣਾ ਗਾ। ਪਰ ਦੂਸਰੇ ਪਾਸੇ ਗੱਲ ਇਹ ਆ ਕਿ ਬੰਦਾ ਅੱਜ ਜੇਕਰ ਡੱਲੇਵਾਲ ਸ਼ਹੀਦੀ ਪਾਉਂਦਾ ਹੈਗਾ ਜਾਂ ਹੋਰ ਆਗੂ ਪਾਉਂਦੇ ਆ, ਜਿਸ ਤਰ੍ਹਾਂ ਸ਼ੁਭਕਰਨ ਨੌਜਵਾਨ ਸੀ ਮੁੰਡਾ, ਇੱਕੀ ਬਾਈ ਸਾਲ ਦਾ ਨੌਜਵਾਨ ਸ਼ਹੀਦੀ ਪਾ ਗਿਆ, ਪਰ ਉਹਨਾਂ ਨੇ ਹਮੇਸ਼ਾ ਜਿਹੜਾ ਕਿ ਇਤਿਹਾਸ ਬਣ ਜਾਂਦਾ ਗਾ ਕਿ ਜਿਨ੍ਹਾਂ ਨੇ ਆਪਣੇ ਦੇਸ਼ ਦੀ ਖਾਤਰ, ਆਪਣੇ ਜਿਹੜਾ ਇਹ ਕਹਿ ਦਈਏ ਕਿ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਤੇ ਡਾਕਾ ਮਾਰਨਾ ਚਾਹੁੰਦੀ ਆ ਕੇਂਦਰ ਸਰਕਾਰ, ਉਹਨਾਂ ਦੀ ਬਚਾਉਣ ਦੀ ਖਾਤਰ ਜੋ ਸ਼ਹੀਦੀਆਂ ਪਾਉਂਦਾ ਗਾ, ਜੋ ਬਲੀਦਾਨ ਦਿੰਦਾ ਗਾ, ਉਹਦਾ ਹਮੇਸ਼ਾ ਜਿਹੜਾ ਇੱਕ ਨਾਮ ਤਾਂ ਹਮੇਸ਼ਾ ਜਿਹੜਾ ਜੱਗ ਦੇ ਵਿੱਚ ਰਹੂਗਾ, ਕਿਉਂਕਿ ਮਰ ਤਾਂ ਹਰ ਇੱਕ ਨੇ ਜਾਣਾ ਗਾ, ਇੱਥੇ ਕਿਸੇ ਨੇ ਬੈਠ ਨਹੀਂ ਰਹਿਣਾ। ਜਿਹੜਾ ਕੰਮ ਬੰਦਾ ਦੁਨੀਆ ਦੇ ਵਿੱਚ ਪਹਿਲ ਕਦਮੀ ਦੇ ਆਧਾਰ 'ਤੇ, ਚਾਹੇ ਉਹ ਦੇਸ਼ ਦੇ ਲਈ ਕੁਰਬਾਨੀ ਕਰੇ, ਚਾਹੇ ਉਹ ਪੰਜਾਬ ਦੇ ਲਈ ਕਰੇ, ਚਾਹੇ ਸਿੱਖੀ ਸੰਘਰਸ਼ਾਂ ਦੇ ਲਈ ਕਰੇ, ਚਾਹੇ ਕਿਸਾਨਾਂ ਦੇ ਲਈ ਕਰੇ, ਚਾਹੇ ਹੋਰ ਜਿਹੜਾ ਕਿ ਕੌਮ ਦੀ ਖਾਤਰ ਕਰੇ, ਉਹ ਹਮੇਸ਼ਾ ਬੰਦੇ ਨੂੰ ਜਿਹੜਾ ਯਾਦ ਰਹਿੰਦਾ ਗਾ। ਇਸ ਕਰਕੇ ਜਿਹੜਾ ਗਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਭਰਤੀ ਕਰਾਉਣਾ ਉਹ ਵੀ ਬਹੁਤ ਜ਼ਰੂਰੀ ਆ। ਤੇ ਫਿਲਹਾਲ ਤੁਸੀਂ ਵੇਖਦੇ ਰਹੋ Punjabi Virsa TV, ਤੇ ਨਾਲ ਹੀ ਤੁਸੀਂ ਆਪਣੇ ਕਮੈਂਟ ਆ ਜਿਹੜੇ ਬਹੁਤ ਘੱਟ ਕਰਦੇ ਹੋ ਤੇ ਵੀਡੀਓ ਨੂੰ ਬਹੁਤ ਸ਼ੇਅਰ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।